ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਹੋਪ ਹੈ ਤੁਸੀਂ ਸਾਰੇ ਠੀਕ ਹੋਵੋਗੇ। ਚੌਦਾਂ ਅਪਰੈਲ ਦੋ ਹਜ਼ਾਰ ਪੱਚੀ ਨੂੰ ਕੈਲਗਰੀ ਦੇ ਵਿੱਚ ਨਗਰ ਕੀਰਤਨ ਮਨਾਇਆ ਗਿਆ ਸੀ ਤੇ ਰੱਬ ਦੀ ਕਿਰਪਾ ਨਾਲ ਅਸੀਂ ਇਸ ਨਗਰ ਕੀਰਤਨ ਦਾ ਹਿੱਸਾ ਬਣੇ ਤੇ ਮੈਂ ਕੁਝ ਕਲਿੱਪਾਂ ਲਈਆਂ ਨੇਗੀਆਂ ਨਗਰ ਕੀਰਤਨ ਦੀਆਂ, ਸੋ that ਸਾਰੇ ਦੇਖ ਸਕਣ।
Arjoi! Zoe! Are you happy?
ਨਗਰ ਕੀਰਤਨ ਕੀ ਹੈ? ਨਗਰ ਕੀਰਤਨ ਇੱਕ ਵਿਸ਼ੇਸ਼ ਪ੍ਰਕਿਰਿਆ ਹੈ ਜਿਹੜੀ ਕਿ ਵਿਸਾਖੀ ਜਾਂ ਗੁਰਪੁਰਬ ਦਿਹਾੜਿਆਂ 'ਤੇ ਮਨਾਈ ਜਾਂਦੀ ਹੈ। ਸਿੱਖ ਧਰਮ ਦੇ ਵਿੱਚ ਇਹ ਇੱਕ ਅਹਿਮ ਪ੍ਰੋਗਰਾਮ ਹੁੰਦਾ ਜਿੱਥੇ ਸਾਰੇ ਲੋਕ ਇਕੱਠੇ ਹੁੰਦੇ ਆ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਫੁੱਲਾਂ ਵਾਲੀ ਪਾਲਕੀ ਦੇ ਵਿੱਚ ਸਜਾ ਕੇ ਗਲੀਆਂ ਦੇ ਵਿੱਚ ਦੀ ਕੱਢਿਆ ਜਾਂਦਾ ਅਤੇ ਨਾਲ ਨਾਲ ਕੀਰਤਨ ਦੇ ਪਿਆਰ ਭਰੇ ਗੀਤ ਗਾਏ ਜਾਂਦੇ ਨੇ, ਜਿਹੜੇ ਕਿ ਪਰਮਾਤਮਾ ਨੂੰ ਸੰਬੋਧਿਤ ਹੁੰਦੇ ਨੇ। ਇੱਕ ਪਾਸੇ ਪੱਗ ਬੰਨ੍ਹਣ ਦਾ ਕੰਪੀਟੀਸ਼ਨ ਵੀ ਰੱਖਿਆ ਗਿਆ ਸੀ ਅਤੇ ਖਾਣ ਪੀਣ ਦੀ ਕੋਈ ਕਮੀ ਨਹੀਂ ਸੀ। ਸਾਰਿਆਂ ਦੇ ਖਾਣ ਪੀਣ ਦਾ ਖਾਸ ਧਿਆਨ ਰੱਖਿਆ ਗਿਆ ਸੀ ਅਤੇ ਲੋਕੀ ਜਿੱਦਾਂ ਮੇਲੇ 'ਚ ਇੰਜੋਏ ਕਰਦੇ ਨੇ, ਜਮਾਂ ਪੰਜਾਬ ਵਰਗੀ ਫੀਲਿੰਗ ਆ ਰਹੀ ਸੀ ਅਤੇ ਲੋਕੀ ਬਹੁਤ ਜ਼ਿਆਦਾ ਪਿਆਰ ਨਾਲ ਇੱਥੇ ਇਕੱਠੇ ਹੋਏ ਸੀ ਅਤੇ ਇੰਜੋਏ ਕਰ ਰਹੇ ਸੀ। ਜਮਾਂ ਇੱਦਾਂ ਲੱਗ ਰਿਹਾ ਸੀ ਵੀ ਜਿੱਦਾਂ ਪੰਜਾਬ ਦੇ ਵਿੱਚ ਹੀ ਹੋਈਏ।